ਪਟਿਆਲਾ ਦੇ ਘਨੌਰ ਵਿਧਾਨ ਸਭਾ ਹਲਕੇ ਦੇ ਪਿੰਡ ਅਲਾਣਾ ਦੀ ਨੂੰਹ ਅੰਜੂ ਸ਼ਰਮਾ ਅਹਿਮਦਾਬਾਦ ਜਹਾਜ਼ ਹਾਦਸੇ ਵਿੱਚ ਸ਼ਾਮਲ ਸੀ। ਅੰਜੂ ਸ਼ਰਮਾ ਦਾ ਪਰਿਵਾਰ ਕਾਫੀ ਸਮੇਂ ਤੋਂ ਅਹਿਮਦਾਬਾਦ ਵਿੱਚ ਰਹਿ ਰਿਹਾ ਸੀ। ਬਾਕੀ ਪਰਿਵਾਰਕ ਮੈਂਬਰ ਵੀ ਦੁਪਹਿਰ ਸਾਢੇ ਬਾਰਾਂ ਵਜੇ ਅਹਿਮਦਾਬਾਦ ਲਈ ਰਵਾਨਾ ਹੋਣਗੇ। ਪਟਿਆਲਾ ਜ਼ਿਲ੍ਹੇ ਦੇ ਪਿੰਡ ਅਲਾਣਾ ਦੀ ਨੂੰਹ ਅੰਜੂ ਸ਼ਰਮਾ ਕਾਫੀ ਸਮੇਂ ਤੋਂ ਅਹਿਮਦਾਬਾਦ ਵਿੱਚ ਰਹਿ ਰਹੀ ਸੀ। ਅੰਜੂ ਸ਼ਰਮਾ ਦਾ ਵਿਆਹ ਉੱਨੀ ਸੌ ਨੱਬੇ ਵਿੱਚ ਪੰਜਾਬ ਦੇ ਪਟਿਆਲਾ ਦਾ ਪਿੰਡ ਬੁਲਜਾਨ ਵਿੱਚ ਹੋਇਆ ਸੀ ਅਤੇ ਉਸ ਦੀਆਂ ਦੋ ਧੀਆਂ ਹਨ। ਉਹਨਾਂ ਦੀ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਅੰਜੂ ਸ਼ਰਮਾ ਦਾ ਪਤੀ ਪਵਨ ਸ਼ਰਮਾ ਪਲਾਟ ਵਿੱਚ ਗੈਸ ਲੀਕ ਹੋਣ ਦਾ ਕੰਮ ਕਰਦਾ ਸੀ। ਉਸ ਦੀ ਮੌਤ ਲਗਭਗ ਚਾਰ ਸਾਲ ਪਹਿਲਾਂ ਹੋ ਗਈ ਸੀ। ਉਹਨਾਂ ਦੀਆਂ ਦੋ ਧੀਆਂ ਹਨ, ਹਨੀ ਸ਼ਰਮਾ ਅਤੇ ਨਿੰਮੀ ਸ਼ਰਮਾ। ਅੰਜੂ ਲੰਡਨ ਵਿੱਚ ਨਿੰਮੀ ਨੂੰ ਮਿਲਣ ਜਾ ਰਹੀ ਸੀ। ਉਹ ਵੀ ਲਗਭਗ ਛੇ ਮਹੀਨੇ ਇੱਥੇ ਰਹਿਣ ਵਾਲੀ ਸੀ। ਨਿੰਮੀ ਆਪਣੇ ਪਤੀ ਰਾਹੁਲ ਨਾਲ ਇੱਥੇ ਰਹਿ ਰਹੀ ਹੈ। ਹਨੀ ਆਪਣੇ ਪਤੀ ਅਮਿਤ ਨਾਲ ਵਡੋਦਰਾ ਵਿੱਚ ਰਹਿ ਰਹੀ ਹੈ। ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਾ ਤਾਂ ਸਾਰਾ ਪਿੰਡ ਰੋਣ ਲੱਗ ਪਿਆ ਅਤੇ ਪਰਿਵਾਰ ਨੇ ਦੱਸਿਆ ਕਿ ਅੱਜ ਦੁਪਹਿਰ ਸਾਢੇ ਬਾਰਾਂ ਵਜੇ ਉਹ ਵੀ ਅਹਿਮਦਾਬਾਦ ਲਈ ਰਵਾਨਾ ਹੋ ਰਹੇ ਹਨ। ਤੁਸੀਂ ਦੇਖ ਰਹੇ ਹੋ News Reader Punjab ਲਈ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸ਼ਰਮਾ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਸਰ?
ਮੈਂ ਪਹਿਲਾਂ ਅਲਾਣੇ ਰਹਿੰਦਾ ਸੀ ਜੀ, ਉਸ ਤੋਂ ਬਾਅਦ ਮੈਂ ਘਨੌਰ ਰਹਿੰਦਾ।
ਸ਼ਰਮਾ ਜੀ, ਜਿਹੜੀ ਅ, ਅਹਿਮਦਾਬਾਦ ਦੇ ਵਿੱਚ ਹਾਦਸਾ ਹੋਇਆ ਹੈ, ਜਿਨ੍ਹਾਂ ਦੀ ਮ੍ਰਿਤੂ ਹੋਈ ਹੈ, ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਆਪਣੇ ਕੀ ਲੱਗਦੇ ਸੀ?
ਉਹ ਮੇਰੀ ਭਤੀਜ ਨੂੰਹ ਸੀ ਜੀ।
ਅੱਛਾ ਜੀ।
ਮੇਰੇ ਭਤੀਜੇ ਦੀ।
ਕਿਹਨਾਂ ਨਾਲ ਵਿਆਹ ਹੋਏ ਸੀ?
ਘਰ ਉਹ ਪਠਾਨ ਮਾਜਰੇ ਵਿਆਹੀ ਹੋਈ ਸੀ।
ਅੱਛਾ ਜੀ।
ਹਾਂਜੀ।
ਤੇ ਨਹੀਂ, ਜਿਹੜੇ ਤੁਹਾਡੇ ਜਿਹੜੇ ਤੁਹਾਡੇ ਭਤੀਜੇ ਸੀ, ਉਹਨਾਂ ਦਾ ਕੀ ਨਾਂ ਸੀ ਜਿਨ੍ਹਾਂ ਨਾਲ ਵਿਆਹ ਹੋਇਆ ਸੀ?
ਪਵਨ ਕੁਮਾਰ।
ਕਿੰਨੇ ਸਾਲ ਪਹਿਲਾਂ ਉਹਨਾਂ ਦੀ ਮੇਰੇ ਵਿਆਹ ਹੋਇਆ ਸੀ?
ਉਨਕਾ ਤਕਰੀਬਨ ਮੇਰਾ ਖਿਆਲ ਹੈ ਚਾਲੀ ਕੁ ਸਾਲ ਹੋ ਗਏ ਨੇ, ਚਾਲੀ ਕੁ ਸਾਲ ਹੋ ਗਏ।
ਤੇ ਫਿਰ ਉਹ ਹੁਣ ਰਹਿੰਦੇ ਕਿੱਥੇ ਸੀ? ਇੱਥੇ ਰਹਿੰਦੇ ਸੀ ਲਾ- ਉਲਾਣੇ ਪਿੰਡ
ਉੱਥੇ ਰਹਿ ਉੱਥੇ ਰਹਿੰਦੇ ਸੀ, ਇੱਥੇ ਆਉਣਾ ਜਾਣਾ ਸੀ ਉਹਨਾਂ ਦਾ।
ਅੱਛਾ, ਬੜੋਦਰੇ ਰਹਿੰਦੇ ਸੀ, ਇੱਥੇ ਆਉਣਾ ਜਾਣਾ।
ਹਾਂਜੀ ਹਾਂਜੀ।
ਤੇ ਇੱਥੇ ਲਾਸਟ ਕਦੋਂ ਆਏ ਸੀ?
ਲਾਸਟ ਤਿੰਨ ਕੁ ਮਹੀਨੇ ਪਹਿਲਾਂ ਵਿਆਹ ਸੀ ਮੇਰੇ ਭਤੀਜੇ ਕੇ ਲੜਕੇ ਦਾ, ਇਹ ਰਾਜਕੁਮਾਰ ਕੇ ਲੜਕੇ ਦਾ, ਤੇ ਉਸ ਵਿਆਹ 'ਚ ਆਏ ਸੀ।
ਅੱਛਾ। ਹਾਂ। ਅੱਛਾ ਜੀ। ਰਹਿ ਕੇ ਗਏ ਫਿਰ ਉਰੇ?
ਹਾਂਜੀ, ਰਹਿ ਕੇ ਗਏ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਵੀ ਇਹ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਮਿਲੀ ਜਾਣਕਾਰੀ?
ਮੈਂ ਕੱਲ੍ਹ ਉਹ ਦੇਖ ਰਿਹਾ ਸੀ ਖਬਰਾਂ 'ਚ, ਖਬਰਾਂ 'ਚ ਆਇਆ ਵੀ ਕ੍ਰੋਸ ਹੋ ਗਿਆ ਵੀ ਇਹ ਜਹਾਜ਼, ਅਤੇ ਦੋ ਕੁ ਵਜੇ ਸਾਡੇ ਕੋਲ ਟੈਲੀਫੋਨ ਆ ਗਿਆ ਵੀ ਇਸ ਤਰ੍ਹਾਂ ਕਰਕੇ ਲੰਡਨ ਵਾਲੀ ਲੜਕੀ ਨੇ ਫੋਨ ਕਰਤਾ ਨਹੀਂ ਵੀ ਇਸ ਤਰ੍ਹਾਂ ਕਰਕੇ ਬੀਬੀ ਜਹਾਜ਼ ਮਾ ਆ ਰਹੀ ਸੀ, ਕਹਿੰਦਾ ਮੰਮੀ ਮੇਰੀ ਇਸ ਕਰਕੇ ਕਹਿੰਦਾ ਵੀ ਉਹ ਵਿੱਚੇ ਸੀ, ਕ੍ਰੋਸ ਹੋਣੇ ਕੇ ਜਹਾਜ਼ ਕੇ ਵਿੱਚੇ ਸੀ।
ਹੂੰ। ਹੂੰ। ਅੱਛਾ। ਅੱਛਾ। ਹੂੰ। ਸ਼ਰਮਾ ਜੀ, ਹਾਦਸਾ ਤਾਂ ਬੜਾ ਮਾੜਾ ਹਾਦਸਾ ਹੈ, ਬੜਾ ਦੁਖਦ
ਜਿਹੜੀਆਂ
ਹਾਂਜੀ ਹਾਂਜੀ।
ਹਾਦਸਾ ਹੈ। ਤੇ ਹੁਣ ਆਪਾਂ ਜੇ ਗੱਲ ਕਰੀਏ ਜੀ ਸੰਸਕਾਰ ਦੀ ਗੱਲ ਕਰੀਏ, ਉਹ ਆਪਾਂ ਇੱਥੇ ਪਿੰਡ 'ਚ ਕਰਾਂਗੇ ਜਾਂ ਬੜੋਦਰੇ?
ਸੰਸਕਾਰ ਤਾਂ ਉੱਥੇ ਹੀ ਕਰੇਂਗੇ ਜੀ।
ਤੇ ਤੁਹਾਡੇ ਵੱਲੋਂ ਇੱਥੋਂ ਜਾਣਗੇ ਪਰਿਵਾਰ?
ਹਾਂ ਜੀ ਹਾਂ ਜੀ ਹਾਂ ਜੀ, ਸਾਡਾ ਪਰਿਵਾਰ ਜਾਏਗਾ ਜੀ, ਪਰਿਵਾਰ ਜਾਏਗਾ ਜੀ ਸਰ।
ਕੌਣ ਕੌਣ ਜਾ ਰਿਹਾ ਇੱਥੋਂ?
ਜਿਹੜੀ ਜਿਹੜੀ ਤੁਸੀਂ ਦੱਸ ਰਹੇ ਹੋ ਬੇਟੀਆਂ ਹੈਗੀਆਂ ਜੀ, ਇੱਕ ਤਾਂ ਵਡੋਦਰੇ ਵਿਆਹੇ ਹੋਏ ਹੈ, ਇੱਕ ਉੱਥੇ ਲੰਡਨ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ
ਉਹ ਉਹ ਬੇਟੀਆਂ ਵੀ ਇੱਥੇ ਆ- ਆਉਂਦੀਆਂ ਸੀ ਅਲਾਣੇ ਅਲਾਣੇ ਪਿੰਡ 'ਚ?
ਹਾਂਜੀ ਹਾਂਜੀ ਹਾਂ।
ਉਹ ਉਹ ਕਦੋਂ ਗਈਆਂ ਸੀ ਲਾਸਟ ਵਾਰ?
ਉਹ ਉਹ ਮੇਰਾ ਖਿਆਲ ਕਿਸ ਟਾਈਮ ਹੈ ਰਾਜ ਕੁਮਾਰ?
ਉਹ ਉਹਨਾਂ ਛੇ ਸੱਤ ਮਹੀਨੇ ਹੋ ਗਏ ਹੋਣੇ।
ਕਿੰਨੇ ਦਿਨ ਪਹਿਲਾਂ?
ਉਹ ਤਾਂ ਆਉਂਦੀ ਤਕਰੀਬਨ ਇੱਕ ਸਾਲ ਮਾ ਦੋ ਦੋ ਚੱਕਰ ਤਾਂ ਉਹਨਾਂ ਦੇ ਲੱਗਦੇ ਹੀ ਸੀ।
ਅੱਛਾ, ਮਤਲਬ ਆਮ ਸਾਰਾ ਸਾਰਾ ਪਰਿਵਾਰ ਆਉਂਦਾ ਜਾਂਦਾ ਰਹਿੰਦਾ ਸੀ। ਲੱਗ ਲੱਗਦੇ ਸੀਗੇ ਜੀ।
ਹਾਂ।
ਤੇ ਉਹਨਾਂ ਦੀ ਜੋ ਜ਼ਮੀਨ ਵਗੈਰਾ ਹੈਗੀ, ਫਿਰ ਉਹਨੂੰ ਕੋਈ ਦੇਖਭਾਲ ਕੌਣ ਕਰਦਾ?
ਹਾਂ, ਇੱਥੇ ਹੈ ਜੀ, ਦਰਸ਼ਨ ਕੁਮਾਰ ਕਰਦਾ ਜੀ, ਉਹਨਾਂ ਦਾ ਭਰਾ ਹੈ ਦਰਸ਼ਨ ਕੁਮਾਰ ਔਰ ਰਾਜ ਕੁਮਾਰ।
ਅੱਛਾ, ਮਤਲਬ ਉਹਨਾਂ ਦਾ ਜੇ- ਦਿਓਰ ਜੇਠ ਜਿਹੜੇ ਲੱਗਦੇ ਜਿਹੜੇ,
ਹਾਂ, ਜੇਠ ਲੱਗਦਾ ਅਤੇ ਹਾਂ, ਦੋਨੋਂ ਜੇਠ ਲੱਗਦੇ ਹੈ।
ਉਹ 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 ਅ, ਦੇਖਭਾਲ ਕਰਦੇ ਜ਼ਮੀਨ ਦੀ ਸਾਰੇ ਦੀ।
ਹਾਂ ਜੀ, ਹਾਂ ਜੀ।
ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਉਹ ਮੇਰੇ ਜਠਾਣੀ।
ਜਿਵੇਂ ਪਤਾ ਲੱਗਿਆ ਤੁਹਾਡੇ ਇੱਥੇ ਵਿਆਹ 'ਚ ਆਏ ਹੋਏ ਸੀ, ਉਹਨਾਂ ਦੀ ਥੋੜ੍ਹੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਉਹਨਾਂ ਦਾ ਵਿਹਾਰ ਸੀ ਉੱਥੇ।
ਉਹਨਾਂ ਉਹਨਾਂ ਦਾ ਬਿਹੇਵ ਬਹੁਤ ਵਧੀਆ ਸੀਗਾ ਜੀ, ਸਾਰਿਆਂ ਨਾਲ ਮਿਲਣਸਾਰ, ਸਾਰੇ ਪਰਿਵਾਰ ਨੂੰ ਇੱਕ ਕਰਕੇ ਰੱਖਦੇ ਸੀਗੇ। ਸਾਨੂੰ ਤਾਂ ਉਹਦੀ ਬਹੁਤ ਘਾਟਾ ਮਹਿਸੂਸ ਹੋ ਰਿਹਾ। ਥੋੜ੍ਹੇ ਦਿਨ ਹੀ ਪਹਿਲਾਂ ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਬੇਟੇ ਤੋਂ ਬਿਨਾਂ ਮੈਨੂੰ ਕਦੇ ਨਹੀਂ ਬੋਲਦੇ ਸੀਗੇ। ਮੇਰਾ ਕੀ, ਸਭ ਦਾ ਹੀ ਬਹੁਤ ਖਿਆਲ ਰੱਖਦੇ ਸੀ। ਉਹਨਾਂ ਨੇ ਆਪਣਾ ਪਰਿਵਾਰ ਸਾਰਾ, ਪੇਕਾ ਪਰਿਵਾਰ, ਸਹੁਰਾ ਪਰਿਵਾਰ ਸਾਰਾ ਬੜੇ ਅੱਛੇ ਤਰੀਕੇ ਨਾਲ ਸੀ। ਉਹ ਬਹੁਤ ਅੱਛੇ ਇਨਸਾਨ ਸੀ। ਅਸੀਂ ਉਹਨਾਂ ਦੀ ਕਮੀ ਕਦੇ ਵੀ ਮਹਿ ਪੂਰੀ ਨਹੀਂ ਕਰ ਸਕਦੇ ਉਹਨਾਂ ਦੀ।
ਜਿਵੇਂ ਤੁਹਾਨੂੰ ਇਹ ਜਾਣਕਾਰੀ ਤੇ ਤੁਹਾਨੂੰ ਕਿਵੇਂ ਲੱਗੀ ਪਤਾ, ਜਿਸ ਟਾਈਮ ਤੁਹਾਨੂੰ ਪਤਾ ਲੱਗਿਆ ਉਸ ਟਾਈਮ ਕੀ ਮਾਹੌਲ ਤੁਹਾਡਾ ਕੀ ਹੋਇਆ?
ਸਾਡਾ ਮੈਨੂੰ ਮੇਰੇ ਦੂਸਰੇ ਜੇਠ ਹੈ ਜੀ, ਉਹਨਾਂ ਤੋਂ ਵੱ ਵੱਡੇ ਹੈ ਜਿਹੜੇ, ਇਹਨਾਂ ਤੋਂ ਵੱਡੇ ਮੇਰੇ ਹਸਬੈਂਡ ਤੋਂ, ਤਾਂ ਉਹਨਾਂ ਦੇ ਉਹਨਾਂ ਦਾ ਮੇਰੇ ਕੋਲ ਮੈਸੇਜ ਆਇਆ ਕਿ ਅੰਜੂ ਭਾਬੀ, ਉਹ ਦੁਬਈ 'ਚ ਨੇ ਸੀਗੇ, ਤਾਂ ਉਹਨਾਂ ਦਾ ਮੈਸੇਜ ਆਇਆ ਕਿ ਇਸ ਤਰ੍ਹਾਂ ਕਰਕੇ ਅੰਜੂ ਭਾਬੀ ਜੀ ਦਾ ਪਲੇਨ ਹੈ ਜਿਹੜਾ ਕਰੈਸ਼ ਹੋ ਗਿਆ। ਮੇਰੇ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ। ਮੈਨੇ ਦੇਖਿਆ ਉਦੋਂ ਟੀ ਵੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਆ ਉਹਦਾ, ਕਹਿੰਦੇ ਅਜੇ ਤਾਂ ਕੁਛ ਪਤਾ ਨਹੀਂ ਹੈਗਾ। ਟੀ ਵੀ 'ਚ ਬੈਠੀ ਰਹੀ, ਔਨ ਕਰੀ ਗਈ, ਦੇਖੀ ਗਈ, ਕੁਛ ਨਹੀਂ। ਸ਼ਾਮ ਨੂੰ ਪਤਾ ਲੱਗਿਆ ਕਿ ਨੋ ਮੋਰ।
ਤੇ ਅ, ਬੀਬੀ ਜੀ, ਲਾਸਟ ਵਿੱਚ ਤੁਹਾਡੇ ਮੁੰਡੇ ਬੇਟੇ ਦੇ ਵਿਆਹ ਚ ਆਏ ਸੀਗੇ ਜੀ?
ਹਾਂਜੀ।
ਇਕੱਲੇ ਸੀਗੇ ਕਿ ਬੇਟੀ ਵੀ ਕੋਈ ਨਾਲ ਸੀ?
ਬੇਟੀ ਸੀਗੀ ਨਾਲ ਜੀ, ਦੋਤਾ ਸੀਗਾ। ਬਹੁਤ ਅੱਛਾ ਇੰਜੋਏ ਕਰਕੇ ਗਏ, ਬਹੁਤ ਵਧੀਆ ਮਿਲਣਸਾਰ, ਬਹੁਤ ਖੁਸ਼ ਮਿਜਾਜ।
ਅੱਛਾ,
ਬਹੁਤ।
ਕਿੰਨੇ ਕਿੰਨੇ ਕੁ ਦਿਨ ਬੀਬੀ ਰਹੇ ਸੀ ਵਿਆਹ 'ਚ ਫਿਰ?
ਹਫ਼ਤਾ ਪੂਰਾ ਲੱਗ ਗਿਆ।
ਹਾਂ, ਹਫ਼ਤਾ ਲਾ ਕੇ ਗਏ ਸੀਗੇ ਜੀ। ਪੂਰਾ ਹਫ਼ਤਾ ਉਹਨਾਂ ਨੇ ਵਿਆਹ 'ਚ ਲਾਇਆ, ਸਾਰੇ ਫੰਕਸ਼ਨ ਅਟੈਂਡ ਕੀਤੇ, ਪੂਰੀ ਮੈਰਿਜ ਅਟੈਂਡ ਕਰਕੇ ਫਿਰ ਗਏ।
ਹੁਣ ਸੰਸਕਾਰ ਵੇਲੇ ਜਿਸ ਤਰ੍ਹਾਂ ਕਹਿ ਰਹੇ ਆ ਵਡੋਦਰਾ ਆਉਣਾ, ਤੁਸੀਂ ਜਾਓਗੇ ਸਾਰੇ?
ਜੀ ਮੈਂ ਮੇਰੀ ਤਬੀਅਤ ਕੁਛ ਠੀਕ ਨਹੀਂ ਰਹਿੰਦੀ, ਦੂਰ ਹੈ ਨਾ।
ਵਡੋਦਰਾ ਜਾਵਾਂਗੇ ਜੀ।
ਮੇਰੇ ਹਸਬੈਂਡ ਜਾਣਗੇ, ਆਹ ਜੇਠ ਜੀ ਆ ਮੇਰੇ ਜਾਣਗੇ, ਨਣਦ ਨੰਦੋਈ ਅਸੀਂ ਵੀ ਜਾਣਗੇ ਜੀ। ਫਿਰ ਇੱਕ ਜਣੇ ਦਾ ਘਰ ਵੀ, ਇਸ ਕਰਕੇ ਮੈਂ ਨਹੀਂ ਜਾ ਸਕਦੀ, ਮੇਰੀ ਤਬੀਅਤ ਨਹੀਂ ਠੀਕ ਰਹਿੰਦੀ।
ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਸਰ?
ਵੈਸੇ ਅਲਾਣਾ, ਪਿੰਡ ਅਲਾਣਾ ਜੀ।
ਸਰ, ਇੱਕ ਜਿਹੜੀ ਅਹਿਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ, ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਇੱਕ ਅਲਾਣਾ ਪਿੰਡ ਦੇ ਵੀ ਬੀਬੀ ਜੀ ਦੀ ਡੈਥ ਹੋਈ ਹੈ, ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ?
ਉਹ ਸਾਡੇ ਭਾ ਵੱਡੇ ਭਾਬੀ ਜੀ ਸੀ ਅੰਜੂ ਸ਼ਰਮਾ ਜੀ, ਅਤੇ ਬੜੋਦਰਾ ਰਹਿੰਦੇ ਸੀ ਉਹ ਗੁਜਰਾਤ 'ਚ ਜੀ। ਉਹ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੇ ਸੀ ਅਤੇ ਅਹਿਮਦਾਬਾਦ 'ਚ ਉਹਨਾਂ ਦਾ ਜਹਾਜ਼ ਕਰੈਸ਼ ਹੋ ਗਿਆ ਅਤੇ ਉਹ ਮ੍ਰਿਤਕ ਪਾ ਗਏ।
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ?
ਕੀ ਉਮਰ?
ਉਮਰ ਹਾਂਜੀ, ਸਾਨੂੰ ਤਾਂ ਉੱਥੇ ਪਹਿਲਾਂ ਤਾਂ ਤੁਹਾਡੇ ਉੱਥੇ ਫੋਨ ਆਇਆ ਸਾਡੇ ਕੋਲ, ਲੰਡਨ ਤੋਂ ਹੀ ਫੋਨ ਆਇਆ, ਕਹਿੰਦੇ ਇਸ ਤਰ੍ਹਾਂ ਕਰਕੇ ਕੁਛ ਗੱਲ ਹੋਈ, ਸਾਨੂੰ ਕਲੀਅਰ ਨਹੀਂ ਹੋਇਆ ਪਹਿਲਾਂ।
ਪਚਵੰਜਾ ਸਾਲ।
ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਹੈ ਅਤੇ ਬਸ।
ਦੋ ਕੁ ਵਜੇ ਪਤਾ ਲੱਗਾ।
ਦੋ ਵਜੇ ਪਤਾ ਲੱਗਿਆ ਸਾਨੂੰ ਬਸ।
ਨਹੀਂ, ਉਹ ਜਿਹੜੇ ਸੀ, ਉਹ ਜਿੱਥੇ ਲੰਡਨ ਜਾਣਾ ਸੀ ਉਹਨਾਂ ਨੇ, ਉੱਥੇ ਉਹ ਕੀ ਕਿਹਦੇ ਕੋਲ ਜਾਣਾ ਸੀਗਾ ਜੀ?
ਸਾਡੀ ਭਤੀਜੀ, ਸਾਡੀ ਜੀ।
ਉਹ ਆਪਣੀ ਬੇਟੀ ਕੋਲ ਜਾਣਾ?
ਹਾਂ ਜੀ, ਬੇਟੀ ਵਾਲੀ।
ਹਾਂਜੀ, ਹਾਂਜੀ। ਬੇਟੀ ਕੋਲ ਜਾਣਾ। ਮਿੰਨੀ ਸ਼ਰਮਾ।
ਤੇ ਆਪਣੀ ਆਪਣੇ ਇੱਥੇ ਇੱਥੇ ਕੀ ਰਿਸ਼ਤੇਦਾਰੀ ਆ ਉਲਾਣੇ ਪਿੰਡ ਚ ਉਹਨਾਂ ਦੀ?
ਇੱਥੇ ਵਿਆਹੇ ਹੋਏ ਆ ਜੀ ਉਹ।
ਇੱਥੇ ਵੀ ਆਏ ਹੋਏ ਆ, ਇੱਥੇ ਰਹਿ ਕੇ ਗਏ ਆ ਜੀ ਇੱਥੇ?
ਹਾਂਜੀ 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 ਮੈਂ ਹਾਂਜੀ ਹਾਂਜੀ ਹਾਂ, ਮੇਰੇ
ਹਾਂ ਜੀ, ਹਾਂ ਜੀ, ਇੱਥੇ ਰਹਿੰਦੇ ਸੀ।
ਹੁ- ਹੁਣ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ?
ਬ੍ਰਦਰ ਸੀ।
ਲਾਸਟ ਟਾਈਮ ਕਦੋਂ ਹੋ ਕੇ ਗਏ?
ਤਕਰੀਬਨ ਦੋ ਤਿੰਨ ਕੁ ਮਹੀਨੇ ਪਹਿਲਾਂ ਵਿਆਹ 'ਚ ਆਏ ਸੀ।
ਤਿੰਨ ਮਹੀਨੇ ਪਹਿਲਾਂ।
ਵਿਆਹ ਸਾਡਾ ਮੈਰਿਜ ਸੀ ਮੇਰੇ ਭਤੀਜੇ ਦੀ ਜੀ।